ਅੱਜ ਅੱਡਾ ਦਬੁਰਜੀ ਤੋਂ ਆਜ਼ਾਦ ਗਰੁੱਪ ਵੱਲੋਂ ਜਸਪਾਲ ਸਿੰਘ ਥਿੰਦ ਜੀ ਨੂੰ ਪ੍ਰਧਾਨ ਚੁਣਿਆ ਗਿਆ ਅਤੇ ਵਾਈਸ ਪ੍ਰਧਾਨ ਲੱਡੂ ਫੋਟੋਗ੍ਰਾਫਰ ਟੀਮ ਸੁਪਰਵਾਈਜ਼ਰ ਬੱਬੀ ਫੋਟੋਗ੍ਰਾਫਰ ਗੈਰੀ ਮੰਡੀ ਨੂੰ ਨਿਯੁਕਤ ਕੀਤਾ ਗਿਆ। ਪ੍ਰਧਾਨ ਵੱਲੋਂ ਕਿਹਾ ਗਿਆ ਕਿ ਫੋਟੋਗ੍ਰਾਫਰਾਂ ਨੂੰ ਕੋਈ ਵੀ ਸਮੱਸਿਆ ਹੈ ਤਾਂ ਮੈਂ ਪਹਿਲ ਦੇ ਆਧਾਰ ਤੇ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇਗਾ। ਸਰਕਲ ਪ੍ਰਧਾਨ ਸੋਨੀ ਫੋਟੋਗ੍ਰਾਫਰੀ ਦਬੁਰਜੀ ਅਤੇ ਪ੍ਰਿੰਸ ਫੋਟੋਗ੍ਰਾਫਰ ਮਾਨਾਵਾਲਾ ਵਿਰਸਾ ਸਟੂਡੀਓ ਗਿੱਲ ਸਟੂਡੀਓ ਬੱਬੀ ਫੋਟੋਗ੍ਰਾਫਰ ਸੁਰਿੰਦਰ ਸਿੰਘ ਵਿਰਕ ਐਡਵਾਈਜ਼ਰ ਅੰਮ੍ਰਿਤਸਰ ਗਿੱਲ ਸਟੂਡੀਓ ਫੋਰ ਐਵਰ ਸਟੂਡੀਓ ਬੰਡਾਲਾ ਅਮਨ ਵੀਡੀਓ ਪੋਮਾ ਵਡਾਲਾ ਸਤਨਾਮ ਫੋਟੋਗ੍ਰਾਫਰ ਮੱਲੀਆਂ ਹਾਜ਼ਰ ਸਨ।
ਮੈਂ ਜਸਪਾਲ ਸਿੰਘ ਥਿੰਦ ਮਾਨਾ ਵਾਲੇ ਅੱਡੇ ਤੋਂ। ਮੈਂ ਸਾਰੇ ਫੋਟੋਗ੍ਰਾਫਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਮੈਨੂੰ ਪ੍ਰਧਾਨ ਦਾ ਅਹੁਦਾ ਦਿੱਤਾ ਹੈ ਜੀ। ਅੱਧੀ ਰਾਤ ਹੀ ਕਿਸੇ ਫੋਟੋਗ੍ਰਾਫਰ ਨੂੰ ਕੋਈ ਕੰਮ ਪੈਂਦਾ ਹੈ ਤਾਂ ਮੈਂ ਉਹਨਾਂ ਦੇ ਨਾਲ ਖੜੂੰਗਾ। ਕੋਈ ਵੀ ਕੰਮ ਹੋਵੇ ਤਾਂ ਮੈਨੂੰ ਉਸੇ ਵੇਲੇ ਫੋਨ ਕਰੋ, ਮੈਂ ਉਸੇ ਵੇਲੇ ਆਊਂਗਾ ਅਤੇ ਤਨ ਮਨ ਨਾਲ ਕੋਈ ਵੀ ਕੰਮ ਪੈਂਦਾ ਤੁਹਾਡੇ ਨਾਲ ਕਰੂੰਗਾ। ਮੈਂ ਫੋਟੋਗ੍ਰਾਫਰ ਯੂਨੀਅਨ ਦਬੁਰਜੀ ਆਜ਼ਾਦ ਗਰੁੱਪ ਦਾ ਬਹੁਤ ਧੰਨਵਾਦੀ ਹਾਂ। ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਮੈਂ ਲੱਡੂ ਫੋਟੋਗ੍ਰਾਫਰ ਪਿੰਡ ਰਸੂਲਪੁਰ ਕਲਾਂ ਤੋਂ ਵੀਰ ਜੀ। ਅੱਜ ਜੋ ਮੀਟਿੰਗ ਇੱਥੇ ਬਡਾਲਾ ਦੇ ਵਿੱਚ ਹੋਈ ਆ, ਸਾਡੇ ਫੋਟੋਗ੍ਰਾਫਰ ਆਜ਼ਾਦ ਦਬੁਰਜੀ ਟੀਮ ਨੇ ਕੀਤੀ ਆ, ਉਹਦੇ ਵਿੱਚ ਦਾਸ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ ਵਾ। ਮੈਂ ਆਸ ਦਿਵਾਉਂਦਾ ਹਾਂ, ਜਿਹੜੇ ਵੀ ਕੰਮ ਹੋਣਗੇ ਅਸੀਂ ਤਨਦੇਹੀ ਨਾਲ ਕਰਾਂਗੇ। ਜਿਹੜੇ ਵੀ ਫੋਟੋਗ੍ਰਾਫਰਾਂ ਦੇ ਵਿੱਚ ਕੋਈ ਅੜਚਨਾਂ ਆਉਣਗੀਆਂ, ਅਸੀਂ ਤਨਦੇਹੀ ਨਾਲ ਨਿਭਾਵਾਂਗੇ ਔਰ ਰਾਤ ਦਿਨ ਇਹਨਾਂ ਦੇ ਨਾਲ ਰਵਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਬੀ ਫੋਟੋ ਸਟੂਡੀਓ ਗਹਿਰੀ ਮੰਡੀ ਤੋਂ। ਅੱਜ ਜੋ ਇੱਥੇ ਆਪਣੇ ਮੀਟਿੰਗ ਹੋਈ ਆ ਜੀ ਆਜ਼ਾਦ ਗਰੁੱਪ ਦਬੁਰਜੀ ਤੋਂ, ਅੱਜ ਇੱਥੇ ਸਾਰੇ ਜਿੰਨੇ ਵੀ ਹੈਗੇ ਆ ਵੀ ਅਹੁਦੇਦਾਰ, ਜਿੰਨੇ ਵੀ ਆਪਣੇ ਮੈਂਬਰ ਸਾਹਿਬਾਨ, ਉਹ ਸਾਰੇ ਇੱਥੇ ਹਾਜ਼ਰ ਹੋਏ ਆ। ਅੱਜ ਪ੍ਰਧਾਨ ਵੀ ਚੁਣੇ ਗਏ ਆ ਥਿੰਦ ਵੀਰ ਜੀ, ਠੀਕ ਹੈ ਜੀ, ਤੇ ਮੈਨੂੰ ਵੀ ਅਹੁਦਾ ਦਿੱਤਾ ਸੁਪਰਵਾਈਜ਼ਰ ਦਾ ਦਬੁਰਜੀ ਟੀਮ ਵੱਲੋਂ। ਜਿੱਦਾਂ ਵੀ ਹੋਊਗਾ, ਆਪਾਂ ਜਿੰਨੇ ਵੀ ਇਹਨਾਂ ਨਾਲ ਰਲ ਮਿਲ ਕੇ ਸਾਰਾ ਇਹਨਾਂ ਦੇ ਨਾਲ ਸਾਥ ਦੇਣਾ, ਸਾਥ ਦੇ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ।